ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ।
ਤਹਿਸੀਲ ਡੇਰਾ ਬਾਬਾ ਨਾਨਕ।
ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਪੈਂਦਾ ਹੈ। ਤੇ ਆਓ ਬਾਕੀ ਡਿਟੇਲ ਇਹਨਾਂ ਪਤਾ ਕਰ ਲਈਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਕਿਰਪਾ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ, ਬਹੁਤ ਬਹੁਤ ਨਜ਼ਾਰੇ ਬੱਝੇ ਆ। ਤੁਸੀਂ ਸੁਣਾਓ? ਠੀਕ ਠਾਕ?
ਬਸ ਮੇਰਾ ਮੇਰਾ
Sandeep dairy farm ਵੇਖਣ ਵਾਲਿਆਂ ਸਾਰਿਆਂ ਵੱਡਿਆਂ ਛੋਟਿਆਂ ਦਾ, ਬਾਹਰ ਵਾਲਿਆਂ ਦਾ, ਪੰਜਾਬ ਵਾਲਿਆਂ ਦਾ ਧੰਨਵਾਦ ਵੀਰ ਜੀ। ਸੰਦੀਪ ਜੀ, ਬੜਾ ਪਿਆਰ ਕਰਦੇ ਵੀਰ ਸਾਰੇ ਹੀ, ਹੈ ਨਾ?
ਚਲੋ ਧੰਨਵਾਦ, ਧੰਨਵਾਦ। ਬਿਲਕੁਲ।
ਤੇ ਬੜੇ ਫੋਨ ਆਏ ਵੀਰ ਪਹਿਲੀ ਵੀਡੀਓ ਤੇ ਬੂਰੀ ਮਹੀਂ ਦਾ, ਤੇ ਮੈਂ ਤੈਨੂੰ ਦੱਸਾਂ ਵੀ ਫੋਨ ਹੈਂਗ ਹੀ ਕਰ ਛੱਡਿਆ ਆ ਕੇ।
ਅੱਛਾ, ਮੁੱਲ ਜਾਇਜ਼।
ਉਹ ਮੁੱਲ ਜਾਇਜ਼ ਸੀ, ਉਹ ਲੈ ਤੇ ਬਠਿੰਡੇ ਦੇ ਬੰਦਿਆਂ ਲਈ ਮੰਡੀ ਮੁੰਡੀ ਮਈਆਂ ਖੜਦੇ ਸੀ।
ਹਾਂਜੀ।
ਤੇ ਉਹ ਵੀਡੀਓ ਪੈਂਦਿਆਂ ਸਾਰੀ, ਤੇ ਜਦੋਂ ਤੁਸੀਂ ਸ਼ਾਰਟ ਪਾਏ ਅਗਲੇ ਦਿਨ, ਸ਼ਾਰਟ ਤੇ ਹਰਿਆਣਿਓਂ ਵੀਰ ਸੰਦੀਪ, ਹਰਿਆਣੇ ਤੈਨੂੰ ਪਤਾ ਕਾਲੀਆਂ ਮਈਆਂ ਤੇ ਵਾਧੂ ਆ।
ਆ ਬਾਤ ਬਿਲਕੁਲ।
ਤੇ ਪਤਾ ਨਹੀਂ ਕਿੰਨਾ ਕੁ ਫੋਨ ਆਇਆ। ਭਾ ਹੁਣ ਜੇ ਦੁੱਧ 7-8 ਕਿਲੋ ਵਿਚਾਰੀ ਥੱਲੇ ਤੇ ਉਹਨਾਂ ਕੀ ਭਾ ਹੋਣਾ ਸੀ।
ਭਾਰ ਭਾਰ ਬਿਲਕੁਲ ਜੀ, ਬਿਲਕੁਲ।
ਹਾਂ, ਭਾ ਨਾਲ ਕੰਮ ਚੱਲਦਾ। ਤੇ ਅੱਜ ਹੀ ਸੰਦੀਪ ਵੀਰ ਮਾਲ ਚੰਗਾ ਆ।
ਮਾਲ ਮਾਲ ਪਿਛਲਾ ਸਾਰਾ ਵੇਚ ਗਿਆ।
ਹਾਂ, ਪਿਛਲਾ ਵੇਖ ਗਿਆ, ਪਿਛਲੀ ਮਹੀਂ ਬਾਬੇ ਦੀ ਕਿਰਪਾ, ਚਲੋ ਕਿਤੇ ਹੀ ਆ, ਕਿਤੇ ਇੱਕ ਦੀ ਰਹਿ ਜੇ।
ਚਲੋ ਚਲੋ।
ਨਹੀਂ ਜਦੋਂ ਤੇ ਤੂੰ ਪੈਰ ਪਾਏ ਨਾ ਕਦੀ ਦੂਜੀ ਵੀਡੀਓ 'ਚ ਮਹੀਂ ਨਹੀਂ ਪਾਈ।
ਹਾਂਜੀ। ਨਹੀਂ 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 ਨਹੀਂ, ਚਲੋ ਮਾਲ ਚਲੋ ਕੋਈ ਇੱਕ ਅੱਧੀ ਪੈ ਰਹਿ ਹੀ ਜਾਣੀ ਜੀ, ਕੋਈ ਨਹੀਂ।
ਚਲੋ ਪਿਆ ਵੀ ਰਹਿ ਵੀ ਜਾਵੇ ਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਹਾਂ, ਬਾਕੀ ਵੀ ਜੀ ਮਿਹਨਤ ਬੜੀ ਲੱਗਦੀ, ਤੈਨੂੰ ਪਤਾ ਹਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਲੱਗਦੀ ਹੈ।
ਇੱਕ ਇੱਕ ਵੀਰ ਯੂਕੇ ਵਾਲੀ ਆਈਡੀ ਆ, ਉਹਨੇ ਭਰਾ ਮੇਰਾ ਐਰਕੀ ਜੇ ਕਮੈਂਟ ਕਰਨਾ ਨਾ, ਚੱਲ ਚੋਰ ਠੱਗ ਜੋ ਵੀ ਕਹਿਣਾ ਦੱਸ ਦੇ ਵੀ ਆਹ ਸ਼ੇਰੇ ਕੋ ਮੱਝ ਖੜੀ ਆ, ਆਹ ਮੈਨੂੰ ਗੰਦੀ ਦਿੱਤੀ, ਆਹ ਠੱਗੀ ਮਾਰੀ ਆ, ਤੇ ਉਹ ਕਿਸੇ ਨੂੰ ਵੀ ਪਤਾ ਲੱਗ ਜੇ ਵੀ ਆਪਾਂ ਵੀ ਨਾ ਡਈਏ।
ਹਾਂ। ਹਾਂਜੀ। ਹਾਂ। ਬਿਲਕੁਲ ਬਿਲਕੁਲ। ਨਾ ਨਾ, ਬਿਲਕੁਲ।
ਉਹਨੇ ਘਰ ਮੇਰੇ ਹਿਸਾਬ ਨਾਲ ਢੱਗੀ ਵੀ ਨਹੀਂ ਰੱਖੀ ਹੋਣੀ ਤੇ ਸਾਰਿਆਂ ਨੂੰ ਕਮੈਂਟ ਕਰਦਾ ਆ।
ਮਾੜੇ ਮਾੜੇ ਗੱਲ, ਚਲੋ ਕੋਈ ਨਹੀਂ, ਕਰਨ ਦੋ।
ਹਾਂ, ਇਹ ਠੱਗ ਨੇ ਵਪਾਰੀ, ਚਲੋ ਹੈ ਆਹ ਵੀਡੀਓ, ਚੱਲ ਮਿਹਨਤ ਤੇ ਕਰਦਾ ਹੀ ਨਾ ਵਿਚਾਰਾ।
ਵੀਡੀਓ ਤਾਂ ਵੇਖਦਾ ਆਪਣੀ, ਵੀਡੀਓ ਤਾਂ ਵੇਖਦਾ, ਮਿਹਨਤ ਤਾਂ ਕਰਦਾ।
ਹੁਣ ਵੇਖੋ ਵੀਡੀਓ ਵੇਖਣੀ, ਫਿਰ ਥੱਲੇ ਕਮੈਂਟ ਕਰਨਾ, 5 ਮਿੰਟ ਲੱਗਦੇ ਹਨਾ।
5 ਮਿੰਟ ਲਾਣੇ ਆ ਨਾ। ਹਾਂ।
ਹੋਰ ਸੁਣਾਓ?
ਚਲੋ ਉਹ ਦਾ ਨਾਂ ਤਾਂ ਨਹੀਂ ਬੋਲਿਆ ਜਾਂਦਾ ਕਿਸੇ ਦਾ, ਹਨਾ।
ਹਾਂ, ਆਹੋ, ਨਹੀਂ ਚਲੋ ਜੇ ਸਾਰੇ ਹੀ ਚੰਗਾ ਕਹਿ ਤਾ ਤੇ ਫਿਰ ਤੇ ਫਿਰ।
ਕਮੈਂਟ ਬੜੇ ਸੋਹਣੇ ਕਰਦੇ ਆ ਤੇ ਕਈ ਚਲੋ ਨਹੀਂ, ਉਹਦਾ ਨਾਂ ਜ਼ਰੂਰ ਬੋਲਿਆ ਜਾਂਦਾ।
ਹੋਰ ਸੁਣਾਓ?
ਚਲੋ ਹਾਂ, ਸਭ ਠੀਕ।
ਆ ਵੀ ਸੰਦੀਪ ਵੀਰ ਮਾਲ ਸਾਰਾ ਹੀ ਹੈ ਨਾ, ਜੋ ਕੋਈ ਪੂਰ ਹੁੰਦਾ ਗਿਆ, ਸਾਰੀਆਂ ਮਈਆਂ ਬ੍ਰਾਂਡ ਆ।
ਤੇ ਕਿੰਨੀ ਅੱਜ ਬਰੇ
ਸਾਰੀ ਵੀਡੀਓ ਵੇਖੋ, ਟੌਪ ਦਾ ਹੀ ਮਾਲ ਆ ਸਾਰਾ ਸੰਦੀਪ ਵੀਰ।
ਹਾਂ ਲੈ ਉਹ ਆ ਗਿਆ।
ਆ ਮੈਂ ਤੇ ਦਰਸ਼ਨ ਕਰਾ ਸੰਦੀਪ ਵੀਰ, ਪੱਬਾਂ ਵਾਲੀ ਪਿੰਡ ਆ ਆਪਣੇ ਲਾਗੇ ਤੋਂ ਲੰਘ ਕੇ ਆਉਣਾ ਸੰਦੀਪ ਵੀਰ, ਉੱਥੋਂ ਮੈਂ ਲਈ ਆ।
ਹਾਂਜੀ ਹਾਂਜੀ।
ਜਹੇਦਾਰ ਬੰਦਾ, ਸਾਰੀ ਡਿਟੇਲ ਉਹਨੇ ਦੱਸੀ ਆ।
ਅੱਛਾ।
ਸੰਦੀਪ ਵੀਰ ਇੱਕ ਹਫਤਾ ਮਹੀਂ ਦਾ ਰਹਿੰਦਾ ਆ, ਜਿੱਦਾਂ ਸਟਾਂਪ ਤੇ ਲਿਖਣ ਵਾਲੀ ਗੱਲ ਹੈ ਨਾ ਵੀਰ, 100 ਰੁਪਈਆ ਦੇ ਕੇ ਮਹੀਂ ਲਿਆਂਦੀ ਆ।
ਹੂੰ। ਹਾਂਜੀ। ਅੱਛਾ।
ਬਾਪੂ ਕਹਿੰਦਾ ਪੈਸੇ ਸੂਈ, ਮੈਂ ਨਹੀਂ ਦੱਸਿਆ ਮੈਂ ਮਈਆਂ ਵੇਚਦਾ ਜਾਂ ਕਿੱਦਾਂ ਆ।
ਹਾਂ ਹਾਂ।
ਕਹਿੰਦਾ ਜੇ ਮੇਰੀ 17-18 ਕਿਲੋ ਵਾਲੀਆਂ ਮਈਆਂ ਤਿੰਨ ਚਾਰ ਵੀਰ 17-18 ਕਿਲੋ ਵਾਲੀਆਂ ਮਈਆਂ ਨੇ, ਜੇ 18 ਕਿਲੋ ਮਹੀਂ ਦੁੱਧ, ਮੈਂ ਵੀ ਗਰੰਟੀ ਨਾਲ ਸੰਦੀਪ ਵੀਰ ਕਦੀ ਗੱਭਣ ਮਹੀਂ ਦੀ ਗਰੰਟੀ ਨਹੀਂ ਦਿੱਤੀ।
ਝੋਟੀ ਝੋਟੀ ਸਿੰਘ
ਮੈਂ ਵੇਖੀ ਝੋਟੀ ਵੇਖਿਓ ਕਦੇ, ਅੱਖ ਵੇਖ ਸੰਦੀਪ ਵੀਰ, ਮਈਆਂ ਦੀਆਂ ਨਸਲਾਂ ਬੜੀਆਂ ਨੇ, ਇੱਕ ਨੀਲੀ ਹੁੰਦੀ ਆ, ਵੇਖ ਮਹੀਂ ਦੀ ਅੱਖ ਵੇਖ ਕਦੇ, ਤੇ ਸੁਭਾਅ ਮਹੀਂ ਠੰਡੀ
ਲੈ ਬਹੁਤ ਨਸਲਾ ਸਿੰਘ ਨਾ ਬਣਾਉਣ ਦੀ ਲੋੜ, ਟਿਕਿਆ ਪਿਆ ਸਿੰਘ।
ਆ ਸਿੰਘ ਓਰੀਜਨਲ ਆ ਸੰਦੀਪ ਵੀਰ, ਐਦਾਂ ਹੀ ਮਹੀਂ ਪਾਸ ਕੀਤੀ ਸੰਦੀਪ ਵੀਰ ਬਹਿ ਕੇ, ਕਿਤੇ ਮਹੀਂ ਨੇ ਹਿੱਲੀ ਨਹੀਂ ਕਿਤੇ ਮਹੀਂ।
ਅੱਛਾ
ਤੇ ਇੱਕ ਪਲ 40 ਕਿਲੋ ਛੋਲੇ ਚਾਰੇ ਤੇ 7-8 ਕਿਲੋ ਦੇਸੀ ਘਿਓ ਚਾਰਿਆ ਆ।
ਅੱਛਾ।
ਫੌਜੀ ਬੰਦਾ ਪੈਨਸ਼ਨ ਲੈਂਦਾ, ਕਹਿੰਦਾ ਦੋ ਤਿੰਨ ਮਈਆਂ ਸਾਰੀ ਪੈਨਸ਼ਨ ਮਈਆਂ ਤੇ ਲਾਈ ਦੀ ਆ। ਤੇ ਮੈਂ ਵੇਖ ਲਾ ਸੰਭਾਲ ਸਾਰੀਆਂ ਸੰਦੀਪ ਨਿੱਕੀਆਂ ਨਿੱਕੀਆਂ ਵੇਨਸ ਵਿੱਚ ਚੱਡੇ ਦੇ, 17-18 ਕਿਲੋ ਵਾਲੀ ਮਹੀਂ ਗਰੰਟੀ ਨਾਲ ਦਵਾਂਗੇ।
ਵਾਹ। ਲੈ ਸ਼ੰਭੂ,
ਮੈਂ ਵੇਖ ਲਾ ਕਰਾਂ ਕਦੇ
ਮੈਂ ਵੀ ਬਹੁਤ ਚੰਗੇ ਜੀ। ਐਂਡ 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 ਹੀ ਆ ਫਿਰ।
ਐਂਡ ਵੇਖ ਸੰਦੀਪ ਵੀਰ, ਕੋਕੇ ਜੜੇ ਆ, ਵੇਖ ਅੱਖਾਂ ਵੇਖ ਦੋਵੇਂ ਆ, ਵੇਖ ਮਹੀਂ ਸੰਦੀਪ ਵੀਰ।
ਹੂੰ। ਕੋਕੇ ਵਾਕੇ ਕੋਕੇ ਜੜੇ ਆ।
ਤੇ ਬਾਕੀ ਕੋਈ ਲਸ਼ੂ ਲਸ਼ੂ ਕਰਨ ਵਾਲੀ ਮਹੀਂ ਨਹੀਂ, ਠੰਡੀ ਵੇਲਾ ਸੰਦੀਪ ਵੀਰ।
ਲੈ ਜੂ ਹਫਤਾ ਨਾ ਬਾਈ ਜੇ, ਇੱਕ ਹਫਤਾ ਲੈ ਜੂਗੀ।
ਇੱਕ ਹਫਤਾ ਖੜੂ ਸੰਦੀਪ ਵੀਰ ਮੈਂ। ਹਾਂ, ਇਹਨੂੰ ਕਹਿੰਦੇ ਮੰਜਾ ਡਹਿੰਦਾ, ਮੈਂ ਤੇ ਹਾਰੀ ਸਾਰੀ ਕਹੀਦਾ ਮੈਂ ਤੇ ਮੰਜਾ ਡਹਿੰਦਾ, ਪਰ ਡਹਿੰਦਾ ਕਿ ਨਹੀਂ ਮੰਜਾ ਵੇ।
ਲੈ ਸ਼ੰਭੂ ਦਿਖਾ ਰਹੇ ਮੰਜਾ ਡੰਗ। ਬਿਲਕੁਲ। ਅਰੇ ਝੋਟੇ ਬੰਨਾ ਪੂਰਾ ਹੈ ਜੀ।
ਹਾਂ
ਚਲੋ
ਬੰਦੇ ਓਏ।
ਹਾਂਜੀ, ਫਿਰ ਬੋਲੋ।
ਸੰਦੀਪ ਵੀਰ, ਮੈਂ ਤੇ ਜਿੱਦਾਂ ਦੀ ਮਰਜ਼ੀ ਮੁੱਲ, ਭਾਵੇਂ ਫੋਨ ਤੇ ਜਿੰਨੇ ਮਰਜ਼ੀ 2 ਲੱਖ ਵੀ ਮਹੀਂ ਮੁੱਲ ਕਰਾਉਂਦੀ ਆ।
ਹਾਂਜੀ।
ਮਹੀਂ ਤੇ ਸੰਦੀਪ ਵੀਰ 1.40 ਦੀ ਮਹੀਂ ਦਵਾਂਗੇ, ਛੋੜ ਛੱਪਾ ਕਰਦਾ ਖੁੱਲਾ ਸੰਦੀਪ ਵੀਰ।
1,40,000 ਛੋੜ ਕਰ ਜੈ ਚੱਲਣ ਦੋ ਜੈ ਜੀ।
ਜਾਇਜ਼ ਆ ਕਿ ਨਹੀਂ ਮੁੱਲ ਵੇਖ ਲਾ। ਸੰਦੀਪ ਵੀਰ, ਆ ਮੈਂ ਤੇ ਦਰਸ਼ਨ ਕਰਾ ਕਰਾਂ।
ਇਹ ਵੀ ਗੱਬਣ।
ਸੰਦੀਪ ਵੀਰ, ਤੋਕੜ ਗੱਬਣ ਮੈਂ ਦਿੱਤੀ ਮਹੀਂ।
ਅੱਛਾ,
ਤੋਕੜ ਮਹੀਂ ਥੱਲੇ ਵੀ 14 ਕਿਲੋ ਦੁੱਧ ਦੀ ਸੰਦੀਪ ਵੀਰ, ਇਹ ਵੀ ਮੈਂ 17 18 ਕਿਲੋ ਵਾਲੀ ਆ। ਮੈਂ ਦਾ ਲੇਵਾ ਵੇਖੀ ਕਿੱਡਾ ਵੱਡਾ ਤੇ ਜੇ 8-9 ਦਿਨ ਮਹੀਂ ਖੜਦੀ ਆ।
ਠੀਕ ਆ,
ਮਹੀਂ ਦਾ ਢਾਂਚਾ ਵੇਖ, ਕਹਿ ਦੇਣਾ ਵੱਖਰੀ ਗੱਲ ਹੁੰਦੀ।
ਬਿਲਕੁਲ।
ਵੇਖ ਸੰਦੀਪ ਵੀਰ, ਮਹੀਂ ਕਿੱਡੀ ਲੰਬੀ ਤੇ ਕਿੱਡੀ ਵੱਡੀ ਮਹੀਂ ਆ।
ਲੈ ਵਾਹ ਜੀ, ਇਹ ਤਾਂ ਮੇਰੀ ਗੱਡੀ ਜਿੱਡੀ ਆ ਫਿਰ ਉਹ ਕੰਮ ਫਿਰ ਆ ਗਿਆ ਕਿ ਨਹੀਂ?
ਆਹ
ਹੈ ਵੀ ਲੈ ਜੂ ਟਾਈਮ ਆ ਜੇ
ਸੰਦੀਪ ਵੀਰ 8 ਦਿਨ ਲੈਂਦੀ ਆ।
8 ਦਿਨ ਲੈ ਜੂ ਹਨਾ।
ਹਾਂ, ਬੜਾ ਵੱਡਾ ਚੱਡਾ ਮਾਰਦੀ ਸੰਦੀਪ ਵੀਰ, 16 17 ਕਿਲੋ ਦੀ ਗਰੰਟੀ ਤੇ ਜਿਹੜਾ ਮਰਜ਼ੀ ਮਹੀਂ ਲੈ ਜੇ।
ਠੀਕ ਆ। ਲੈ ਸ਼ੰਭੂ ਐ ਨੇੜੇ ਪਾਈਪਾਂ ਰਖਾ ਦੋਵੇਂ ਪਾਸੇ, ਪਾਈਪਾਂ ਬਹੁਤ ਮੋਟੀਆਂ ਮੋਟੀਆਂ ਲਾਈਆਂ
ਦਿਸਦੀ ਵੀ ਸੰਦੀਪ ਵੀਰ ਮਹੀਂ ਦੱਸਦੀ ਆ। ਹਾਂ, ਵੇਖ ਲੇਵਾ ਵੇਖ ਕਿੱਡਾ ਵੱਡਾ ਮਹੀਂ ਦਾ।
ਐਂਡ ਹੀ ਹੈਗੇ। ਹਾਂਜੀ ਸ਼ੇਰਾ ਜੀ,
ਸੰਦੀਪ ਵੀਰ, ਕਿੰਨੇ ਦੀ ਮੈਂ ਦੇ ਦਈਏ?
ਉਹ ਜੈ ਜੀ।
ਸੰਦੀਪ ਵੀਰ, ਮੁੱਲ ਉਹ ਕਰਨੇ ਕੋਈ ਵੀਰ 1,20,000 ਦੀ ਮੈਂ ਦੇਣੀ ਆ। ਸੰਦੀਪ ਵੀਰ, ਤੋਕੜ ਮਹੀਂ ਲੱਖ ਦੀ ਮੈਂ ਦਿੱਤੀ ਸੀ ਬੰਦਿਆਂ ਵੀਰ।
ਚਲੋ ਠੀਕ ਆ, ਬਿਲਕੁਲ। ਲੈ ਸ਼ੰਭੂ 1 ਲੱਖ।
ਸੰਦੀਪ ਵੀਰ, ਜਦੋਂ ਕੋਈ ਮਹੀਂ ਥੋੜਾ ਜਿਹਾ ਲਿੱਸਾ ਪਣ, ਜਿੱਦਾਂ ਦਾ ਵੀਰ ਹੜ ਨਹੀਂ ਆਏ ਕਿ ਚੰਗੇ ਭਲੇ ਬੰਦੇ ਕੋ ਉਦਾਂ ਦੀ ਮੈਂ ਸੇਵਾ ਕਰਨ ਡਿਆ ਲੋਕਾਂ ਨੂੰ, ਮਹੀਂ ਤੂੜੀ ਤਾੜੀ ਰਹੀ, ਮਹੀਂ ਦਾ ਲਿਬਾਸ ਵੇਖ ਤੇ ਸਰੀਰ ਵੇਖ।
ਹਾਂ ਹਾਂਜੀ,
ਮੈਂ ਜਾਇਜ਼ ਮੁੱਲ ਆ ਸੰਦੀਪ ਵੀਰ ਮਹੀਂ।
ਜੈ ਜੀ।
ਆ ਦੋਵੇਂ ਮਹੀਆਂ ਮੇਰੇ ਕੋਲ ਨਾ ਖੜੀਆਂ ਤੋਕੜਾਂ ਗੱਬਣਾ। ਆ ਵੀ ਮਹੀਂ ਵੀਰ 15 16 ਕਿਲੋ ਦੁੱਧ ਦਿੰਦੀ ਆ।
ਇਹ ਵੀ ਗੱਬਣ।
ਹਾਂ, ਇਹ ਵੀ ਗੱਬਣ, ਇਹ ਵੀ 8 ਦਿਨ ਖੜਦੀ ਆ।
ਲੈ ਵੀ
ਇਹ ਗਰੰਟੀ ਵਾਲੀਆਂ ਮਹੀਆਂ ਸੰਦੀਪ ਵੀਰ।
ਗਰੰਟੀ ਵਾਲੇ ਮਈਆਂ ਹਨਾ।
ਹਾਂ, ਜਿਹੜੀ ਬਾਲਟੀ ਭਰ ਕੇ ਉੱਠਣ ਵਾਲੀਆਂ ਮਈਆਂ ਨੇ, ਇਹ ਨਹੀਂ ਵੀ ਨਿੱਕੀਆਂ ਨਿੱਕੀਆਂ ਚੱਡੀਆਂ ਤੇ ਪਹਿਲਣਾ ਝੋਟੀਆਂ ਮਾਸਾ ਮਾਸਾ ਜਿੰਨੀਆਂ ਤੇ ਦੁੱਧ ਕਹਿ ਦੇਣਾ 15 ਕਿਲੋ ਦੇਣ ਆਹ ਦਿੰਦੀਆਂ ਮਈਆਂ ਸੰਦੀਪ ਵੀਰ ਦੁੱਧ।
ਲੈ ਸ਼ੰਭੂ, ਬਿਲਕੁਲ ਬਿਲਕੁਲ। ਲੈ, ਨਹੀਂ ਠੀਕ ਆ, ਬਹੁਤ ਬਹੁਤ ਜ਼ਬਰਦਸਤ।
ਆ ਵੇਖ ਪਿਆਪਾਂ ਵੇਖ ਮਹੀਂ ਦੇ ਦੋਵੇਂ ਬੰਨੇ ਲੱਗੀਆਂ ਕਿਤੇ।
ਨਹੀਂ ਠੀਕ ਆ, ਜ਼ਬਰਦਸਤ ਆ ਪੂਰੀ। ਪਿੱਠ ਬੜਾ ਤਾਂ ਫਿਰ ਮੈਂ ਨਾ ਬਹੁਤ ਜ਼ਬਰਦਸਤ ਆ।
ਸੰਦੀਪ ਵੀਰ, ਹਾਂ ਨਾ 1,05,000 ਦੀ ਮੈਂ ਦੇਣੀ ਆ।
ਨਾ ਜੀ ਜੈ ਜੀ, ਪਾਪਾ ਤੇ ਛੋੜ ਹੀ ਹੋਣੀ ਆ ਨਾ ਜੀ।
ਜਾਇਜ਼ ਆ ਕਿ ਨਹੀਂ ਜਾਇਜ਼? ਹਾਂ, ਆ 5-500 ਛੋਟ ਹੋਣੀ, ਕੋਈ ਐਵੇਂ ਵਾਰੀ ਵਟਾ ਨਾ ਕੋਈ ਲਾਵੇ ਕੋਈ ਨਜਾਇਜ਼।
ਨਾ ਬਿਲਕੁਲ ਬਿਲਕੁਲ, ਕਿਉਂਕਿ
ਸੰਦੀਪ ਵੀਰ, ਲੋਕਲ ਬੰਦਾ ਘਰ ਆਉਂਦਾ ਨਾ, ਇਹਦਾ ਮੁੱਲ ਵੀ 1.5 ਕਰਨਾ, ਉਹਦਾ ਵੀ 35 40 ਕਰਨਾ, ਵੀਡੀਓ ਦਾ ਕੰਪੀਟੀਸ਼ਨ ਹੋ ਜਾਂਦਾ।
ਹਾਂਜੀ ਕੰਪੀਟੀਸ਼ਨ ਹੁੰਦਾ
ਸਾਰਿਆਂ ਨੇ ਮਈਆਂ ਵੇਖਣੀਆਂ, ਜਿਹਨੂੰ ਕਿਸੇ ਕੋ ਚੰਗਾ ਮਾਲ ਲੱਗਾ ਉਹਨੇ ਲੈਣਾ।
ਬਿਲਕੁਲ।
ਆ ਵੀ ਮੈਂ ਵੇਖ ਲਾ ਸੰਦੀਪ ਵੀਰ, ਆ ਕੱਲ ਸਵੇਰ ਦੀ ਸੂਈ ਅਜੇ ਆਵੇ, ਗਿੱਲਾ ਨਾੜੂ ਕੱਟੀ ਦਾ ਨਾਲ।
ਅੱਛਾ ਲੈ ਇਹ ਕੱਲ੍ਹ ਸੂਈ ਹੈ ਜੀ।
ਹਾਂ, ਕੱਲ ਸਵੇਰ ਦੀ ਸੂਈ ਆ, ਦੋ ਟਾਈਮ ਮਹੀਂ ਚੋਈ ਆ।
ਠੀਕ ਆ।
ਕੋਈ ਦੁੱਧ ਆਪਣਾ ਕਿਸੇ ਨੇ ਸਮਝ ਕਰ ਲੈਣੀ ਆ।
ਲੈ
ਹੁਣ ਕੱਲ ਦੀ ਸੂਈ ਥੱਲੇ ਮੈਂ 12 ਕਿਲੋ ਬੋਲਾ ਨਹੀਂ ਕਹਿ ਸਕਦਾ।
ਬਸ ਠੀਕ ਆ।
ਮੈਂ ਇਹਦੀ ਜਾਤ ਨਸਲ ਵਾਲੀ ਆ, ਦੇਸੀ ਮਹੀਂ ਨਹੀਂ ਜੋ ਹੈਗੀ ਸੰਦੀਪ ਵੀਰ, ਵੇਖ ਲਾ।
ਲੈ ਵੀ ਸ਼ੰਭੂ ਦਿਖਾ ਦੇ ਕਰਾਂ ਦੀ। ਬਾਈ ਜੀ ਕਿੰਨਾ ਕਰੂ ਦੁੱਧ ਫਿਰ ਸ਼ੇਰਾ ਜੀ?
ਸੰਦੀਪ ਵੀਰ, ਦੁੱਧ ਆਪੇ ਜਿੰਨੇ ਆਪਾਂ ਵੀ ਹੁਣ ਸਮਝ ਗੱਭਣ ਸਮਝ ਕੇ ਰਾਤ ਦੀ ਮਹੀਂ ਸੂਈ ਕੱਲ ਦੀ ਕੀ ਦੁੱਧ ਦੱਸਦੀ ਏ। ਹਾਂ, ਮੈਂ ਚੰਗੀ ਪੈਪਾਂ ਪੂਪਾਂ ਨਾੜਾਂ ਨੂੜਾਂ ਮੈਂ ਦੀਆਂ ਚੰਗੀਆਂ, ਜਾਤ ਨਸਲ ਵਾਲੀ ਸੰਦੀਪ ਵੀਰ।
ਉਹ ਚਵਾ ਚ ਵਧੀਆ ਨਿਕਲਿਆ ਜੀ।
ਮੈਂ
ਉਹ ਉੱਥੇ ਖੜਾ ਹੈ ਮਾੜਾ ਜਿਹਾ।
ਚੋਣ ਚਾਣ ਇੱਕ ਨੰਬਰ ਦੀ ਸੰਦੀਪ ਵੀਰ ਮੈਂ ਦੀ।
ਠੀਕ ਆ।
ਆ ਫੜੇ ਮੱਝ ਬੰਦ ਕਰ ਗਾੜੀ।
ਇਹਦੀ ਫਿਰ ਬਾਜੀ ਕੀਮਤ ਆ
ਸੰਦੀਪ ਵੀਰ, 1,07,000 ਦੀ ਦਵਾਂਗੇ, ਵਿੱਚ ਛੋੜ ਛੱਪਾ ਹੋ ਜਾਊਗਾ।
1 ਲੱਖ 7 ਛੋਟ ਛਾੜ ਕਰ ਦੋਗੇ।
ਹਾਂ
ਚਲੋ ਤੇ ਆਹ ਜੀ ਫਿਰ
ਸੰਦੀਪ ਵੀਰ, ਤੇ ਸੰਦੀਪ ਵੀਰ, ਐ ਮਹੀਂ ਥੱਲੇ ਕਹਿ ਦੇਣਾ ਆ ਝੋਟੀ ਥੱਲੇ ਆ ਹੀ ਕੱਟੀ, ਕੱਟੀ ਵੀ ਦਰਸ਼ਨ ਕਰਾ। 13 14 ਕਿਲੋ ਤੇ ਝੋਟੀ ਚੱਲੀ ਆ।
ਅੱਛਾ, 13 14।
ਜਿਹੜਾ ਮਰਜ਼ੀ ਭਾਵੇਂ ਹੱਥ ਨਾਲ ਲਾਵੇ, ਜੇ ਝੋਟੀ ਦੂਜੇ ਚੌਥੇ ਦਿਨ 15 ਕਿਲੋ ਮਹੀਂ ਦੁੱਧ ਨਾ ਦਵੇ ਤੇ ਮੇਰੇ ਘਰ ਕੋਈ ਵਾਪਸ ਘੱਲ ਸਕਦਾ, ਇਦਾਂ ਦੀ ਮੈਂਹ ਆ।
ਹਾਂ ਠੀਕ ਆ। ਲੈ ਸ਼ੰਭੂ, ਨੇੜੇ ਵਿਖਾ ਦੇ ਤਾਂ। ਐ ਚਵਾਈ ਵਧੀਆ ਬਾਈ ਜੀ।
ਸੰਦੀਪ ਵੀਰ, ਲੇਵਾ ਵੇਖੀ ਮੈਂ ਤੁਰਦੀ ਦਾ, ਲੇਵਾ ਵੇਖੀ ਮੈਂ ਤੁਰਦੀ ਦਾ, ਫੁੱਟਬਾਲ ਹੁੰਦਾ।
ਹਾਂਜੀ,
13 ਕਿਲੋ ਤੋਂ ਸਟਾਰਟ ਹੋਈ ਆ, ਪੰਜਵੇਂ ਛੇਵੇਂ ਦਿਨ ਦੀ ਝੋਟੀ ਸੂਈ ਅਜੇ।
ਲਓ ਦਿਖਾਓ ਸ਼ੰਭੂ ਜੀ। ਸਿੰਗਲ ਹੱਡੀ
ਸੰਦੀਪ ਵੀਰ, ਆਪਾਂ ਉਹ ਨਹੀਂ ਵੀ ਇਕੱਠੀਆਂ ਮਈਆਂ 7-8 ਲੈਂਦੇ, ਕੱਲੀ ਕੱਲੀ ਮਹੀਂ ਫਿਰ ਤੁਰ ਕੇ ਲਈ ਆ।
ਨਹੀਂ, ਠੀਕ ਹੈ ਜੀ। ਕੁਆਲਿਟੀ ਮੈਂ ਤਾਂ ਪੂਰੀ।
ਤੇ ਚਵਾ ਸੰਦੀਪ ਵੀਰ 2-2.5 ਕਿਲੋ ਝੋਟੀ ਦੀ ਗਾੜ ਹੋਊਗੀ।
ਹਾਂ ਹਾਂ, ਆਜੋ ਜੀ ਆਜੋ। ਕਟਾ ਮਾਰ ਕਟਾ।
ਕੱਟੀ ਕੱਟੀ ਸੰਦੀਪ ਵੀਰ, ਕੱਟੀ ਵੇਖ ਕਿੱਡੇ ਟੌਪ ਦੀ ਮਗਰ ਤਾਜੀ ਕੱਟੀ ਅਜੇ।
ਚਲੋ,
15 ਕਿਲੋ ਦੀ ਗਰੰਟੀ ਤੇ ਜਿਹੜਾ ਮਰਜ਼ੀ ਝੋਟੀ ਲੈ ਜੇ।
ਇਹਦੀ ਫਿਰ ਕੀਮਤ 1,15,000 ਦੀ।
ਸੰਦੀਪ ਵੀਰ, 1.15 ਦੀ ਦੇਣੀ ਆ। ਹਾਂ, ਆ ਵੀ ਸੰਦੀਪ ਵੀਰ ਕੱਲ ਦੀ ਸੂਈ ਓ।
ਚਲੋ
ਆ ਇੱਧਰ ਵਿਖਾਈ ਆਈ ਸ਼ੰਭੂ ਮਾੜਾ ਜਿਹਾ।
ਸ਼ੰਭੂ ਆ ਦਿਖਾ।
ਆ ਵੇਖ ਲਾ, ਸਾਰੀਆਂ ਮਈਆਂ ਮਗਰ ਕੱਟੀਆਂ, ਕੱਟੇ ਵਾਲੀ ਮਈ ਨਹੀਂ ਅੱਜ। ਇੱਧਰ ਵੇਖ ਲਾ, ਆ ਵੇਖ ਲਾ ਕੱਟੀ ਕਿੱਡੀ ਪੜੀ ਆ, ਹੀ ਗਿੱਲਾ ਨਾੜੂ ਅਜੇ।
ਅੱਛਾ, ਸਾਰੇ ਕੱਟੇ ਆ। ਚਲੋ
ਇਹ ਮਈ ਕੱਲ ਦੀ ਸੂਈ ਓ।
ਲੈ ਠੀਕ ਆ।
ਆ ਵੇਖੀ ਝੋਟੀ ਦਾ ਥਣ ਲੇਵਾ ਇਹਨੂੰ ਵੀ ਲੱਗਾ।
ਲੈ ਸ਼ੰਭੂ, ਇਹ ਵੀ ਦਿਖਾ ਕਰਾਂ ਦੇ।
ਰਹਿਣ ਤੋਂ ਡੈਡੀ, ਸਾਈਡ ਤੇ ਹੋ ਜਾਓ। ਵੇਖ ਲੇਵਾ ਸੰਦੀਪ ਵੀਰ, ਇੰਨਾ ਮਈਆਂ ਨੇ ਦੁੱਧ ਨਹੀਂ ਕੱਢਣਾ ਤੇ ਕਿੰਨੇ ਕੱਢਣਾ, ਵੇਖ ਲਾ।
ਮੈਂ ਨਾ ਠੀਕ ਆ ਫਿਰ। ਅੱਜ ਦੁੱਧ ਵਾਲੇ ਘਰ ਪਸ਼ੂ ਕੱਢ ਕੇ ਲੈ ਕੇ ਆਏ ਸਾਰੇ। ਚਲੋ ਅੰਦਰ ਪਹਿਲਾਂ ਵੀ ਬਹੁਤ ਤੁਹਾਡੇ ਕੋਲ, ਪਰ ਅੱਜ ਦੱਸਦੀਆਂ ਪਈਆਂ ਕਿ ਹੈਗੀਆਂ।
ਵੇਖ ਸੰਦੀਪ ਵੀਰ ਝੋਟੀ, ਲੇਵਾ ਵੇ ਤੇ ਥਾਣ ਵੇਖ ਸੰਦੀਪ ਵੀਰ ਲੱਗਾ ਮਹੀਂ ਨੂੰ।
ਹੁਣ ਕਿੰਨਾ ਬਾਈ ਜੀ ਦੁੱਧ? ਹੁਣ ਦੁੱਧ ਕਿੰਨਾ?
ਸੰਦੀਪ ਵੀਰ, ਰਾਤ ਦੀ ਸੂਈ ਆ, 8 9 10 ਕਿਲੋ ਬੋਲਾ ਹੋਣਾ ਮਹੀਂ ਥੱਲੇ।
ਠੀਕ ਆ।
ਹਾਂ, ਸੇਮ ਹੀ ਸੰਦੀਪ ਵੀਰ ਰੇਟ ਆ ਇੱਕ 15 15 ਦੇ ਵਿੱਚ ਛੋਟ ਛੱਪਾ ਆ ਜਾਊਗਾ।
ਇਹਦਾ 1,15,000 ਦਾ।
ਵੇਖ ਮੈਂ ਦਾ ਲੇਵਾ, ਹਾਂ ਆ ਵੇਖ ਮੈਂ।
ਇਹ ਇੱਥੇ ਬੰਨੋ ਵੀਰੇ, ਇੱਥੇ ਬੰਨੋ ਹਾਲੇ ਇੱਕ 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 15 15 ਹਨਾ।
ਹਾਂ, ਦੋਵੇਂ ਸੰਦੀਪ ਵੀਰ 15 15 ਕਿਲੋ ਵਾਲੀਆਂ ਝੋਟੀਆਂ ਨੇ, ਉਹਦੇ ਥੱਲੇ 13 ਕਿਲੋ ਹੈਗਾ ਤੇ ਦੱਸਤਾ ਪੰਜਵੇਂ।
ਚਲੋ ਬਸ ਠੀਕ ਆ। ਲੈ ਲੈ ਸ਼ੰਭੂ ਫੋਟੋ ਫਿਰ ਠੀਕ ਆ।
ਵੇਖ ਸੰਦੀਪ ਵੀਰ ਥਣ ਲੇਵਾ।
ਇੱਕ 15 15 ਦੇ ਆ।
ਹਾਂ ਸੰਦੀਪ ਵੀਰ, ਆ ਵੀ ਵੇਖ ਨਗੀਨਾ, ਇੱਧਰ ਕੱਟੀ ਵਿਖਾ ਪੈਨੂੰ ਆਣ ਕੇ।
ਚਲੋ ਨੀਲੀ ਕੱਟੀ ਵਿਖਾ ਸ਼ੰਭੂ।
ਸੰਦੀਪ ਵੀਰ, ਦੱਸ ਦੇ ਕੋਈ ਨਿਸ਼ਾਨੀ ਨਿਸ਼ੂਨੀ, ਤੂੰ ਵੀ ਨੀਲੀ ਵਾਲਾ ਬੰਦਾ, ਵੇਖ ਕੱਟੀ ਵੇਖ।
ਸਾਰੀਆਂ ਉਹਨਾਂ ਨਿਸ਼ਾਨੀ ਦਾ ਕਹਿਣ ਦੀ ਲੋੜ ਹੀ ਨਹੀਂ।
ਹਾਂ ਸੰਦੀਪ ਵੀਰ, ਤੀਜਾ ਚੌਥਾ ਦਿਨ ਸੂਈ ਨੂੰ ਆ, ਹੁਣ 9-10 ਕਿਲੋ ਬੌਲਾ ਹੋਊਗਾ ਮਹੀਂ ਥੱਲੇ, ਬੌਲੇ ਤੋਂ ਲਾ ਲਓ ਖਾਲੀ ਹੋ ਗਈ।
ਗੋਡਿਆਂ ਦੇ ਕਰ ਨਿਸ਼ਾਨੀ ਦਾ ਕੋਈ ਕਮੀ ਨਹੀਂ। ਸਿਰਾ ਹੀ ਕਰ ਲਿਆ, ਮੈਂ ਫੋਨ ਬੰਦ ਕਰ ਲਿਆ ਜੀ। ਦੁੱਧ ਕਿੰਨਾ ਬਾਈ ਜੀ?
ਸੰਦੀਪ ਵੀਰ, 9-10 ਕਿਲੋ ਬੌਲਾ ਆਇਆ ਝੋਟੀ ਥੱਲੇ।
9-10 ਕਿਲੋ ਬੋਲਾ ਹੀ ਆ।
ਹਾਂ, ਵੇਖ ਲੈ ਪਿੱਠ ਪੁੜਾ ਵੇਖੀ ਕਿਤੇ,
ਲੈ ਵੀ ਸ਼ੰਭੂ ਦਿਖਾ ਦੇ। ਠੀਕ ਆ। ਵਾਹ, ਪਿੱਠ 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 ਵਾਹ ਕਰੇ ਨਹੀਂ।
ਵੇਖ ਵਜਨ ਵਜਨ ਝੋਟੀ ਦਾ, ਦੂਜਾ ਸੂਆ ਸੰਦੀਪ ਵੀਰ ਵੇਖ।
ਠੀਕ ਆ।
ਸੰਦੀਪ ਵੀਰ, ਹਾਂ ਨਾ ਇੱਕ 10 ਦੀ ਆ।
1,10,000 ਦੀ।
ਹਾਂ, ਜਾਇਜ਼ ਆ ਕਿ ਨਹੀਂ?
ਲੈ ਵੀ ਸ਼ੰਭੂ, ਮੈਂ ਨਾ ਬਸ ਉੱਡਦੀਆਂ ਹੀ ਜਾਣੀਆਂ ਇਹ। 1,10,000 ਦੀ ਵੇ।
ਹਾਂ, ਮਹੀਂ ਵੀ ਨੀਲੀ ਦੀ, ਕੱਟੀ ਇਹ 80% ਹੋਊਗੀ, ਕੱਟੀ 100% ਜੋ ਇਹਦੀਆਂ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਇਹ ਵੀ ਨਿਸ਼ਾਨੀਆਂ ਅੱਖਾਂ 'ਚ ਵੀ ਹੈਗੀਆਂ, ਹਰ ਥਾਂ ਹੀ ਹੈਗੀਆਂ ਨੇ।
ਹਾਂਜੀ, ਆ ਚਲੋ।
ਸੰਦੀਪ ਵੀਰ, ਇਹੀ ਸੱਤ ਝੋਟੀਆਂ ਨੇ। ਮੇਰੀ ਬੇਨਤੀ ਆ ਵੀ ਜਿਹੜਾ ਸਾਡੇ ਤੇ ਯਕੀਨ ਕਰਦਾ ਉਹ ਆਨਲਾਈਨ ਮੰਗਾ ਲੇ, ਜਿਹਨੂੰ ਕੋਈ 19 21 ਡਾਊਟ ਆ ਉਹ ਇੱਥੇ ਆਣ ਕੇ ਦੋ ਟਾਈਮ ਚੋ ਲੇ, ਗੱਭਣ ਮਹੀਂ ਪਾਸ ਕਰ ਲੇ। ਆ ਜਿਹੜੀਆਂ ਮਹੀਆਂ ਨੇ ਗਰੰਟੀ ਦੇ ਸੰਦੀਪ ਵੀਰ ਜਾਣਗੇ, ਜਿੰਨਾ ਜਿੰਨਾ ਦੱਸਿਆ ਜੇ ਨਾ ਦੁੱਧ ਦੇਣ ਤੇ ਫਿਰ ਕੋਈ ਯਕੀਨ ਵੀ ਹੁੰਦਾ ਸੰਦੀਪ ਵੀਰ।
ਬਿਲਕੁਲ ਬਿਲਕੁਲ। ਨਾਲੇ ਅੱਗੇ ਉਹ ਸਾਲ ਡੇਢ ਸਾਲ ਹੋ ਗਿਆ ਹੁਣ ਵੀਡੀਓ ਬੰਦ
ਆਪਾਂ ਪੈਸੇ ਦੇ ਕੇ ਲਈਆਂ ਮਗਰ। ਆ ਸੰਦੀਪ ਵੀਰ, 50 ਮਈਆਂ ਵੇਖ ਕੇ ਤੇ ਫਿਰ ਇੰਨੀਆਂ ਮਈਆਂ ਵਿੱਚੋਂ ਲਈਦੀਆਂ।
ਮੈਂ ਲਈ ਹੈ, ਲਈ ਹੈ।
ਵਪਾਰੀ ਸੂਈ ਦੇ ਨੱਕੇ ਥਾਣੀ ਲੰਘਾ ਕੇ ਲੈਂਦਾ, ਅੱਗੋਂ ਪ੍ਰਮਾਤਮਾ।
ਬਿਲਕੁਲ ਬਿਲਕੁਲ।
ਕੋਈ 19 21 ਹੋ ਸਕਦਾ, ਮਹਾਰਾਜ ਕਹਿ ਨਹੀਂ ਸਕਦਾ ਮਹੀਂ ਫੇਲ ਨਹੀਂ ਹੁੰਦੀ, ਪਰ 19 21 ਕਿਤੇ ਹੋ ਜਾਂਦਾ, ਕਿਤੇ ਘਾਟਾ ਵਾਧਾ।
ਹਾਂਜੀ, ਹੋ ਜਾਂਦਾ।
ਠੀਕ ਹੈ ਸੰਦੀਪ ਵੀਰ?
ਚਲੋ ਬਿਲਕੁਲ ਜੀ।
ਬਾਕੀ ਇਹੋ ਮਾਲ ਹੈ, ਤਸੱਲੀ ਕਰਕੇ ਫੇਰ ਵੀਰ ਜੀ ਖੜੋ। ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਧੰਨਵਾਦ ਜੀ।